ਸੋ ਦੋਸਤੋ, ਇਹ ਸਫੈਦੇ ਜਿਹੜੇ ਲੱਗੇ ਹੋਏ ਨੇ, ਇਹ ਮੇਰੀ ਖੇਤ ਵਿੱਚ ਲੱਗੇ ਹੋਏ ਨੇ ਇਹ, ਔਰ ਇਹ 6 ਮਹੀਨੇ ਦੇ ਨੇ। ਤੇ 6 ਮਹੀਨੇ ਦੇ ਇਹ ਜਿਹੜੇ ਨੇ, ਇਹਦੀ ਜਿਹੜੀ ਉਚਾਈ ਹੈ ਉਹ ਜਿਹੜੀ ਹੈ 20 ਫੁੱਟ ਹੋ ਚੁੱਕੀ ਆ ਔਰ 20 ਫੁੱਟ ਉੱਚੇ ਹੋ ਚੁੱਕੇ ਆ। ਤੇ ਘੱਟੋ ਘੱਟ ਨਹੀਂ ਤਾਂ ਇਹ 2 ਇੰਚੀ ਦੇ ਕਰੀਬ, 2-2.5 ਇੰਚੀ ਦੇ ਕਰੀਬ ਇਹਦਾ ਜਿਹੜਾ ਮੋਟਾਈ ਹੋ ਗਈ। ਕਈਆਂ ਦੀ ਤਾਂ ਇਹ 3-3 ਇੰਚੀ ਵੀ ਹੋ ਗਈ ਹੈ। ਤੋ ਇਹ ਹੈਗਾ P23। ਤੋ P23 ਜਿਹੜਾ ਹੈ ਇਹ ਬਹੁਤ ਛੇਤੀ ਵੱਧਦਾ ਔਰ ਇਹ 5 ਸਾਲਾਂ ਵਿੱਚ ਕਿਸਾਨਾਂ ਨੂੰ ਜਿਹੜਾ ਇਹ ਆਪਣੀ ਪੂਰਾ ਯਾਨੀ ਕਿ ਝਾੜ ਦੇ ਦਿੰਦਾ ਹੈ। ਔਰ P23 ਸਭ ਤੋਂ ਵਧੀਆ ਜਿਹੜਾ safeda ਹੈ। ਔਰ ਇਹਦੇ ਬਾਰੇ ਮੈਂ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦਾ ਵਿੱਚ, ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਜੀ। ਇਹ ਸਫੈਦੇ ਦੇਖੋ ਕਿੰਨੇ ਵੱਡੇ ਨੇ ਔਰ ਇਹ 1 ਸਾਲ ਦੇ ਨੇ, 1 ਸਾਲ ਦੇ। ਮੋਟਾਈ ਦੇਖੋ ਇਹਨਾਂ ਦੀ, ਮੋਟਾਈ ਦੇਖੋ, ਮੋਟਾਈ, ਮੋਟਾਈ ਦੇਖੋ ਕਿਤਨੀ ਆ। ਆਏ ਹਾਏ, ਕਿੰਨੇ ਮੋਟੇ ਨੇ। 1 ਸਾਲ 'ਚ ਇੰਨੇ ਮੋਟੇ ਕਿਤੇ ਹੋ ਸਕਦੇ ਨੇ? ਆਏ ਹਾਏ ਹਾਏ, ਬਹੁਤ ਛੇਤੀ ਵੱਧਦਾ ਹੈ ਕਲੋਨ। ਇਹ ਦੇਖੋ ਕਿੱਦਾਂ ਲੱਗਾ ਹੋਇਆ ਮੇਰਾ, ਇੱਕਦਮ A1 ਇਹ ਕਲੋਨ ਹੈ। ਔਰ ਇਹਦੀ ਯਾਨੀ ਕਹਿਣ ਦਾ ਭਾਵ ਕਿ ਇਹ 5 ਸਾਲ ਵਿੱਚ ਤਿਆਰ ਹੋ ਜਾਂਦਾ, ਜਗ੍ਹਾ ਜੱਕ ਤਿਆਰ ਹੋ ਜਾਂਦਾ। ਤੁਸੀਂ ਬਸ ਨਜ਼ਾਰੇ ਲੈਣੇ ਆ, ਤੁਸੀਂ ਕਲੋਨ ਲਾਉਣਾ ਆ ਤੇ ਕੋਈ ਸਿਰਦਰਦੀ ਨਹੀਂ। ਇਸੇ ਕਰਕੇ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਲੋਕ ਬਹੁਤ ਸਾਰੀ ਜ਼ਮੀਨਾਂ ਖਰੀਦਦੇ ਨੇ, ਕਿਉਂਕਿ ਇੱਥੇ ਜਿਹੜੀ ਧਰਤੀ ਜਿਹੜੀ ਹੈਗੀ ਆ, ਉਹ ਕਲੋਨ ਜਿਹੜਾ ਹੈਗਾ ਆ, ਉਹਦੇ ਵਾਸਤੇ ਬਹੁਤ ਵਧੀਆ ਆ। ਤੇ ਇਸ ਕਰਕੇ ਲੋਕ ਨਾ ਇੱਥੇ ਆਉਂਦੇ ਨੇ ਔਰ ਇੱਥੇ ਧਰਤੀ ਜਿਹੜੀ ਆ ਇੱਥੇ ਦੀ ਖਰੀਦਦੇ ਨੇ। ਇਹ ਦੇਖੋ ਕਲੋਨ ਜਿਹੜਾ ਸਾਡਾ, ਇਹ ਸਾਰਾ ਜਿਹੜਾ ਕਲੋਨ ਆ ਮੇਰਾ, ਜਿਹੜਾ ਮੈਂ ਲਾਇਆ ਹੋਇਆ, ਇਹ ਸਿਰਫ 1 ਸਾਲ ਦਾ ਹੈ, 1 ਸਾਲ ਦਾ, ਓਨਲੀ 1 ਸਾਲ। ਔਰ ਇਹ ਘੱਟੋ ਘੱਟ ਨਹੀਂ ਤਾਂ 50-50 ਫੁੱਟ ਦਾ ਹੋ ਚੁੱਕਾ ਹੈ, 50-50 ਫੁੱਟ, 50-50 ਫੁੱਟ ਤੋਂ ਵੀ ਜ਼ਿਆਦਾ ਹੀ ਹੋਊਗਾ। 50-50 ਫੁੱਟ, ਇੱਕ ਸਾਲ ਦੇ ਵਿੱਚ 50 ਫੁੱਟ ਜੀ, ਕਿਆ ਬਾਤ ਹੈ ਜੀ। ਦੋਸਤੋ, ਇਹ ਜਿਹੜਾ ਹੈਗਾ ਆ ਕਲੋਨ ਜਿਹੜਾ ਆ P23 ਜਾਂ ਹੋਰ ਕਈ ਕਲੋਨ ਜਿਹੜੇ ਹੁੰਦੇ ਨੇ, ਵੱਖਰੀ ਵੱਖਰੀ ਨਸਲਾਂ ਹੁੰਦੀਆਂ ਨੇ, ਇਹਨਾਂ ਦਾ ਸਾਰਿਆਂ ਦੇ ਗੁਣ ਬਹੁਤ ਵਧੀਆ ਨੇ। 5 ਸਾਲ ਦੇ ਵਿੱਚ ਹੋ ਜਾਂਦੇ ਨੇ ਇਹ 5 ਸਾਲ ਦੇ ਵਿੱਚ। ਆਹ ਦੇਖੋ ਨਾ ਮੇਰੇ, ਹੁਣ ਦੇਖੋ ਜੀ, ਮੇਰੇ ਇਹ 1 ਸਾਲ ਦਾ ਆ, 1 ਸਾਲ ਦਾ ਮੇਰਾ ਘੱਟੋ ਘੱਟ ਨਹੀਂ ਤਾਂ ਇਹ 15 ਇੰਚੀ, 20 ਇੰਚੀ, ਕੋਈ 20 ਇੰਚੀ ਆ, ਕੋਈ 15 ਇੰਚੀ ਆ, ਕੋਈ 10 ਇੰਚੀ ਆ, ਹੋ ਜਾਂਦਾ ਹੈ। ਹੋਰ ਮੈਂ ਇਹਨਾਂ ਦੀ ਜਾਣਕਾਰੀ ਤੁਹਾਨੂੰ ਦੱਸਾਂ ਵੀ ਇਹਦੇ 'ਚ ਕੀ ਹੁੰਦਾ ਹੈ। ਇਹਨੂੰ ਪੱਤੇ ਵੀ ਅੱਗੇ ਪਹਿਲਾਂ safeda ਲੋਕੀ ਵੱਢਦੇ ਹੁੰਦੇ ਸੀ ਤਾਂ ਲੋਕਾਂ ਦਾ ਨਾ ਸਫੈਦੇ ਦੀ ਕੋਈ ਲੱਕੜੀ ਵਿਕਦੀ ਹੁੰਦੀ ਸੀ, ਬਾਲਣ ਵੀ ਵਿਕ ਜਾਣਾ ਜਾਂ ਹੋਰ ਕੁਝ ਵਿਕ ਜਾਣਾ, ਪਰ ਕਦੇ ਉਹਦੇ ਪੱਤੇ ਨਹੀਂ ਵਿਕੇ ਸੀ। ਐਤਕੀ ਅਸੀਂ ਦੇਖਿਆ ਪਿਛਲੇ ਕੁਝ ਸਾਲਾਂ ਤੋਂ ਇਹਦੇ ਪੱਤੇ ਵੀ ਵਿਕ ਰਹੇ ਆ, ਟਾਹਣੀਆਂ ਵੀ ਵਿਕ ਰਹੀਆਂ, ਬਰਾਦਾ ਹੋ ਕੇ ਜਾ ਰਿਹਾ। ਇਹਦਾ ਕਾਰਨ ਕੀ ਹੈ, ਤੁਹਾਨੂੰ ਮੈਂ ਦੱਸ ਰਿਹਾ। ਇਹ ਹੈਗੇ ਕਲੋਨ ਦੇ ਪੱਤੇ, ਤੇ ਕਲੋਨ ਦੇ ਪੱਤੇ ਆ ਤੇ ਇਹਨੂੰ ਕੀ ਕੀਤਾ ਜਾਂਦਾ ਆ, ਇਹਨੂੰ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਤੇ ਉਹ ਵੀ ਮੈਂ ਐਕਸਪੈਰੀਮੈਂਟ ਕੀਤਾ ਜੀ ਕਿ ਕਹਿੰਦੇ ਮੱਛਰ ਮਾਰਨ ਵਾਲੀ ਦਵਾਈ ਵਿੱਚ ਵੀ ਇਹਨੂੰ ਯੂਜ਼ ਕੀਤਾ ਜਾਂਦਾ, ਮੱਛਰ ਮਾਰਨ ਵਾਲੀ ਦਵਾਈ ਵਿੱਚ। ਤੋ ਇਸ ਤਰ੍ਹਾਂ ਮੈਂ ਕੀਤਾ ਵੀ ਇਹਦੀ ਨਾ ਮੈਂ ਇੱਕ ਪੱਤਾ ਤੋੜ ਕੇ ਏਦਾਂ ਮਸਲ ਕੇ ਆਪਣੇ ਨਾ ਇੱਕ ਹੱਥ ਤੇ ਲਾ ਲਿਆ ਏਦਾਂ ਕਰਕੇ।
ਏਦਾਂ ਕਰਕੇ ਇੱਕ ਹੱਥ ਤੇ ਲਾ ਲਿਆ ਤੇ ਮੈਂ ਨਾ ਏਦਾਂ ਬਹਿ ਗਿਆ ਇੱਥੇ ਆ ਕੇ, ਜਿੱਦਾਂ ਮਤਲਬ ਆਪਣੇ ਖੇਤਾਂ ਦੇ ਵਿੱਚ ਹੀ। ਤਾਂ ਮੈਂ ਦੇਖਿਆ ਵੀ ਮੇਰਾ ਮੱਛਰ ਜਿਹੜਾ ਆ, ਮੇਰਾ ਬਾਕੀ ਤਾਂ ਮੇਰਾ ਢੱਕਿਆ ਹੋਇਆ ਸਾਰਾ ਕੁਝ, ਮੇਰਾ ਇਸ ਹੱਥ ਤੇ ਮੱਛਰ ਲੜ ਰਿਹਾ, ਇਸ ਹੱਥ ਤੇ ਮੱਛਰ ਨਹੀਂ ਲੜ ਰਿਹਾ। ਤਾਂ ਮੈਨੂੰ ਪਤਾ ਲੱਗ ਗਿਆ ਕਿ ਵੀ ਇਹਦੇ 'ਚ ਕੋਈ ਏਦਾਂ ਦਾ ਕੈਮੀਕਲ ਆ, ਇਹਦੇ 'ਚ ਕੋਈ ਏਦਾਂ ਦੀ ਖੁਸ਼ਬੂ ਆ ਜਿਹਦੇ ਨਾਲ ਮੱਛਰ ਨਹੀਂ ਆਉਂਦਾ। ਤੋ ਮੈਨੂੰ ਲੱਗਾ ਕਿ ਯਾਰ ਕੋਈ ਵਧੀਆ ਚੀਜ਼ ਆ ਇਹ। ਉਸ ਤੋਂ ਬਾਅਦ ਜੀ ਉਹ ਕਹਿੰਦੇ ਆ ਕਿ ਇਹਨੂੰ ਕਹਿੰਦੇ ਆ ਵੀ ਜ਼ੁਕਾਮ ਦੀ ਦਵਾਈਆਂ ਵਿੱਚ, ਜਿੰਨੀਆਂ ਵੀ ਜ਼ੁਕਾਮ ਦੀਆਂ ਦਵਾਈਆਂ, ਉਹਦੇ ਵਿੱਚ ਇਹਨੂੰ ਯੂਜ਼ ਕੀਤਾ ਜਾਂਦਾ, ਇਹ ਕਲੋਨ ਦੇ ਪੱਤਿਆਂ ਨੂੰ, ਸਫੈਦੇ ਦੇ ਪੱਤਿਆਂ ਨੂੰ। ਤੇ ਫਿਰ ਮੈਂ ਕੀ ਕੀਤਾ, ਇਹਦੇ ਪੱਤੇ ਨੂੰ ਤੋੜਿਆ। ਇੱਕ ਵਾਰ ਮੈਨੂੰ ਜ਼ੁਕਾਮ ਹੋਇਆ ਤਾਂ ਮੈਂ ਇਹ ਪੱਤਿਆਂ ਨੂੰ ਤੋੜ ਕੇ ਮੈਂ ਏਦਾਂ ਮਸਲ ਕੇ ਤੇ ਮੈਂ ਏਦਾਂ ਸੁੰਘਿਆ ਤਾਂ ਮੇਰੇ ਨੱਕ ਖੁੱਲ੍ਹ ਗਈ, ਜ਼ੁਕਾਮ ਬੰਦ ਸੀ, ਖੁੱਲ੍ਹ ਗਈ। ਉਸ ਤੋਂ ਬਾਅਦ ਮੈਂ ਇਹਦੇ ਪੱਤੇ ਨੂੰ ਖਾ ਲਿਆ ਤੇ ਮੇਰਾ ਜ਼ੁਕਾਮ ਬਿਲਕੁਲ ਸਹੀ ਹੋ ਗਿਆ। ਤੇ ਇਹਦਾ ਮਤਲਬ ਕਿ ਇਹਨਾਂ ਪੱਤਿਆਂ ਦੇ ਵਿੱਚੋਂ ਹੀ ਦਵਾਈਆਂ ਬਣਾਈਆਂ ਜਾਂਦੀਆਂ ਨੇ। ਔਰ ਮੈਂ ਇਹਦੇ ਬਾਰੇ ਹੋਰ ਵੀ ਜਾਣਕਾਰੀ ਤੁਹਾਨੂੰ ਦਿੰਨਾ ਆ, ਤੁਸੀਂ ਦੇਖੋ ਵੀ ਇਹਦੀ ਕਿੱਦਾਂ ਹੈਗਾ, ਕਿਉਂਕਿ ਇਹਦਾ ਕਲੋਨ ਆ, ਇਹ ਬਹੁਤ ਘੱਟ ਪਾਣੀ ਵਿੱਚ ਹੁੰਦਾ ਆ। safeda ਜਿਹੜਾ ਬਹੁਤ ਘੱਟ ਪਾਣੀ ਮੰਗਦਾ ਆ। ਤੇ ਜਿਹੜਾ ਇੱਥੇ ਸਾਡੇ ਜਿਹੜੀ ਹੁਸ਼ਿਆਰਪੁਰ ਡਿਸਟ੍ਰਿਕਟ ਆ ਮੇਰਾ ਤੇ ਪੰਜਾਬ ਦੇ ਵਿੱਚ, ਤੇ ਇੱਥੇ ਜਿਹੜਾ ਹੈਗਾ ਨਾ ਪਾਣੀ ਜਿਹੜਾ ਘੱਟ ਆ, ਪਾਣੀ ਘੱਟ ਆ, ਕੰਢੀ ਦਾ ਏਰੀਆ, ਪਾਣੀ ਘੱਟ ਆ, ਪਾਣੀ ਥੱਲੇ ਨੂੰ ਚਲੇ ਜਾਂਦਾ, ਪਾਣੀ ਉੱਪਰ ਹੈ ਨਹੀਂਗਾ, ਬਹੁਤ ਡੂੰਘਾ ਪਾਣੀ ਆ ਨਾ। ਤੋ ਇਸ ਕਰਕੇ ਇੱਥੇ ਲੋਕ ਕਲੋਨ ਜ਼ਿਆਦਾ ਬੀਜਦੇ ਆ ਤੇ ਕਲੋਨ ਯਾਨੀ safeda, ਪਾਪੂਲਰ, ਇਹਦੀ ਖੇਤੀ ਜ਼ਿਆਦਾ ਹੁੰਦੀ ਹੈ, ਯਾਨੀ ਕਿ ਲੱਕੜ ਦੀ ਖੇਤੀ ਜ਼ਿਆਦਾ ਹੁੰਦੀ ਹੈ। ਔਰ ਇੱਥੇ ਬਹੁਤ ਸਾਰੀਆਂ ਫੈਕਟਰੀਆਂ ਵੀ ਨੇ ਕਿ ਮੇਰੇ ਹਿਸਾਬ ਨਾਲ ਤੇ ਘੱਟੋ ਘੱਟ ਨਹੀਂ ਤਾਂ 100-150 ਫੈਕਟਰੀ ਇੱਥੇ ਪਲਾਈਬੋਰਡ ਦੀ ਹੈ, ਜਿਹੜੀ ਕਿ ਇਸ ਕਲੋਨ ਦੇ ਨਾਲ ਚੱਲਦੀ ਹੈ। ਇਹ ਕਲੋਨ ਸਫੈਦੇ ਦੇ ਨਾਲ ਜਿਹੜੀ ਆ ਉਹ ਫੈਕਟਰੀ ਚੱਲਦੀ ਆ ਔਰ ਬਹੁਤ ਸਾਰੀਆਂ ਫੈਕਟਰੀਆਂ ਇੱਥੇ ਬਣੀਆਂ ਹੋਈਆਂ ਨੇ ਔਰ ਉਹ ਸਾਡੇ ਲੋਕ ਵੀ ਇਹ ਚੀਜ਼ ਬੀਜਦੇ ਨੇ। ਪਰ ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਵੀ ਕਿਹੜਾ safeda ਬੀਜਿਆ ਜਾਵੇ ਔਰ ਉਹਦਾ ਕਿਹੜੀ ਕਿਹੜੀ ਇਨਕਮ ਮਿਲਦੀ ਹੈ ਔਰ ਕਦੋਂ ਉਹਨੂੰ ਵੱਢਿਆ ਜਾਵੇ। ਕਈ ਲੋਕ ਇਹ ਕਹਿੰਦੇ ਏਡੇ ਏਡੇ ਵੱਡੇ ਵੱਡੇ ਸਫੈਦੇ ਕਰ ਲੈਂਦੇ ਨੇ, ਏਡੇ ਏਡੇ ਵੱਡੇ ਵੱਡੇ ਕਰ ਲੈਂਦੇ ਨੇ, ਉਹਦਾ ਕੀਮਤ ਨਹੀਂ ਪੈਣੀ ਹੈਗੀ। ਇਹਦੀ ਵੀ ਇੱਕ ਰੇਸ਼ੋ ਹੈਗੀ ਆ ਵੀ ਕਿੱਦਾਂ ਬਣਨੀ ਹੈਗੀ ਆ। ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਮੈਨੂੰ ਦੱਸੋ, ਮੈਂ ਤੁਹਾਨੂੰ ਦੱਸੂਗਾ ਵੀ ਕਿਹੜੀ ਇੰਚ ਦਾ ਜਿਹੜਾ safeda ਉਹ ਕਿੰਨੇ 'ਚ ਵਿਕਦਾ ਆ। ਅੱਜ ਕੱਲ੍ਹ ਜਿਹੜੀ ਇਹਦੀ ਕੀਮਤ ਹੈਗੀ ਆ, ਅੱਜ ਕੱਲ੍ਹ ਜਿਹੜੀ ਹੁਸ਼ਿਆਰਪੁਰ 'ਚ ਅੱਜ ਦੀ ਕੀਮਤ ਹੈਗੀ ਆ 2024 ਦੇ ਵਿੱਚ, ਤੇ ਇਹਦੀ ਕੀਮਤ ਜਿਹੜੀ ਹੈਗੀ 1250 ਰੁਪਏ ਤੋਂ ਲੈ ਕੇ, ਆਪਣੇ 1250 ਰੁਪਏ ਤੋਂ ਲੈ ਕੇ 1650 ਰੁਪਏ ਤੱਕ ਇਹਦੀ ਕੀਮਤ ਆ। ਔਰ ਜਿਹੜਾ ਬਾਲਣ ਵੀ ਇਹਦਾ ਹੈਗਾ ਉਹ ਵੀ 500-600 ਰੁਪਏ 'ਚ ਵਿਕਦਾ ਆ। ਔਰ ਜਿਹੜੇ ਪੱਤੇ ਵੀ ਹੈਗੇ ਆ ਉਹ ਵੀ 400-500 ਰੁਪਏ ਕਿਲੋ 'ਚ ਵਿਕਦੇ ਆ, 400-500 ਰੁਪਏ ਕੁਆਂਟਲ ਦੇ ਵਿੱਚ, 4 ਰੁਪਏ ਕਿਲੋ, 400-500 ਰੁਪਏ ਦੇ ਕੁਆਂਟਲ ਦੇ ਹਿਸਾਬ ਨਾਲ। ਤੋ ਏਦਾਂ ਹੀ ਮੇਰੇ ਨਾਲ ਬਣੇ ਰਹਿਣਾ ਜੀ, ਤੇ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਰਹਿਣਾ। ਤੁਸੀਂ ਨਾਲ ਨਾਲ ਕਮੈਂਟ ਵੀ ਕਰੀ ਜਾਣਾ, ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਔਰ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਮੈਂ ਤੁਹਾਡਾ ਆਪਣਾ ਯਾਰ ਦਲਬੀਰ ਦੁਸਾਂਝ। ਦੋਸਤੋ, ਮੇਰੇ ਖੇਤਾਂ ਵਿੱਚ ਲੱਗੇ ਹੋਏ ਸਫੈਦਿਆਂ ਨੂੰ ਮੈਂ ਜਦੋਂ ਕੱਟ ਦਿੱਤਾ, ਇਹ ਸੀਗਾ safeda P23। ਜਦੋਂ ਮੈਂ ਇਹਨੂੰ ਕੱਟ ਦਿੱਤਾ ਤੇ ਇਹ ਬਾਅਦ ਵਿੱਚ ਕੱਟਣ ਤੋਂ ਬਾਅਦ ਇਹ ਪੁੰਗਰ ਗਿਆ, ਤੋ ਯਾਨੀ ਕਿ ਪੁੰਗਰ ਕੇ ਇਹ ਚਾਰ ਚਾਰ ਬਣ ਗਏ। ਇਹ ਦੇਖੋ, ਇਹ ਚਾਰ ਚਾਰ ਬਣ ਗਏ। ਯਾਨੀ ਕਿ ਇੱਕ safeda ਮੈਂ ਲਾਇਆ ਸੀ, ਉਹਨੂੰ ਵੱਢ ਲਿਆ, ਉਹਦੇ ਮੈਂ ਪੈਸੇ ਕਮਾ ਲਏ। ਉਸ ਤੋਂ ਬਾਅਦ ਚਾਰ ਚਾਰ ਹੋ ਗਿਆ, ਦੁਬਾਰਾ ਮੈਨੂੰ ਲਾਉਣ ਦੀ ਲੋੜ ਨਹੀਂ ਪਈ, ਕਿਉਂਕਿ ਜਿਹੜਾ P23 clone ਜਿਹੜੇ ਹੁੰਦੇ ਨਾ, ਕਲੋਨ safeda ਜਿਹੜਾ ਹੁੰਦਾ, ਇਹਦੀ ਜੜ੍ਹਾਂ ਬਹੁਤ ਛੋਟੀਆਂ ਹੁੰਦੀਆਂ ਨੇ ਤੇ ਜੇਕਰ ਪੁਰਾਣੇ ਸਫੈਦੇ ਨੂੰ ਰਹਿਣ ਦਈਏ ਤੇ ਜੜ੍ਹਾਂ ਥੋੜ੍ਹੀਆਂ ਥੋੜ੍ਹੀ ਡੂੰਘੀਆਂ ਹੋ ਜਾਂਦੀਆਂ ਨੇ ਤੇ ਫਿਰ ਇਹਦੇ ਨਾਲ ਜਿਹੜਾ ਪਾਣੀ ਦੀ ਘੱਟ ਲੋੜ ਪੈਂਦੀ ਹੈ। ਇਹ ਦੇਖੋ ਜੀ, 6 ਮਹੀਨੇ ਨਹੀਂ, 3 ਮਹੀਨੇ ਪਹਿਲਾਂ ਮੈਂ ਵੱਢਿਆ ਸੀਗਾ ਜੀ, ਤੇ 3 ਮਹੀਨੇ ਵੱਢਿਆ ਸੀ, ਹੁਣ ਦੁਬਾਰਾ ਦੇਖ ਲਓ ਕਿੱਡਾ ਸਾਰਾ ਹੋ ਗਿਆ। ਇਹ ਹੋ ਗਿਆ ਹੈ 20-22 ਫੁੱਟ ਦਾ, 25 ਫੁੱਟ ਦਾ, ਕੋਈ 30 ਫੁੱਟ ਦਾ। ਉਹ ਅੱਗੇ ਤੱਕ ਦੇਖ ਲਓ, ਸਾਰੇ ਜਿਹੜੇ ਨੇ 20, 25, 25, 30, 30 ਫੁੱਟ ਦੇ ਹੋ ਗਏ ਆ। ਔਰ ਇਹ 5 ਸਾਲ ਬਾਅਦ ਫਿਰ ਵੱਢਣ ਵਾਲੇ ਹੋ ਜਾਣੇ ਆ ਔਰ ਫਿਰ ਇਨਕਮ ਦਾ ਜਿਹੜਾ ਹੈਗਾ ਉਹ ਸਾਧਨ ਹੋ ਜਾਣਾ। ਤਾਂ ਮੇਰੇ ਨਾਲ ਵੀਡੀਓ 'ਚ ਬਣੇ ਰਹਿਣਾ ਜੀ, ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗਾ ਵੀ ਕਲੋਨ ਜਿਹੜੇ ਸਫੈਦੇ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ ਔਰ ਸਫੈਦਿਆਂ ਦੇ ਵਿੱਚ ਕੀ ਕੀ ਹੁੰਦਾ ਹੈ ਔਰ ਇਹਨਾਂ ਸਫੈਦਿਆਂ ਤੋਂ ਕਿਹੜੀ ਕਿਹੜੀ ਦਵਾਈਆਂ ਬਣਦੀਆਂ ਨੇ, ਕੀ ਕੀ ਹੁੰਦਾ ਹੈ, ਇਹਦੇ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਜੀ।